ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਅ, ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਵਿੱਚ ਦੋਸ਼ੀ ਨੇ ਤੇ ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਦੇ ਨਾਲ ਵੀ ਜੁੜੇ ਨੇ। ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ ਨਾਮ ਦੇ ਦੋ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਵੀਹ ਤੋਂ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ ਤੇ ਉੱਥੇ ਦੱਸ ਦਈਏ ਇਹ ਪਿੰਡ ਰਾਧਿਆਂ ਦੇ ਰਹਿਣ ਵਾਲੇ ਨੇ। ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਾਰਤੀ ਅ, ਫੌਜ ਦੇ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਦੇ ਨਾਲ ਸਾਂਝੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ ਤੇ ਇਹਨਾਂ ਨੂੰ ਇਸ ਬਦ- ਇਸ ਬਦਲੇ ਦੇ ਵਿੱਚ ਇੱਕ ਲੱਖ ਰੁਪਏ ਤੱਕ ਜਿਹੜੇ ਨੇ ਉਹ ਮਿਲ ਚੁੱਕੇ ਨੇ ਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਵੀ ਪੁੱਛਗਿੱਛ ਕਰ ਅ, ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਇਸ ਮੌਕੇ ਤੇ ਜਤਾਈ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਪਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਰਿਕਵਰੀ ਵੀ ਹੋਈ?
ਅ, ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਅ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ। Thank you.
Sir, ਕੋਈ ਕੁਝ ਮੋਬਾਈਲ ਸੀ ਇਹਦਾ, ਮੋਬਾਈਲ ਫੋਨ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ,
ਪਹਿਲਗਾਮ ਹਮਲੇ ਤੋਂ ਬਾਅਦ ਹੀ
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ। ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਜੀ।
ਸਰ, ਜੰਗ ਦੇ ਦੌਰਾਨ ਕੋਈ ਇਹਨੂੰ ਜਾਣਕਾਰੀ ਦਿੱਤੀ ਤਾਂ ਕੋਈ?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨ ਲੀਕ ਕੀਤੀਆਂ।
ਸਰ, ਇੱਦਾਂ ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹੜੀਆਂ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਕੀ ਹੈ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਏ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਏ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ, ਜਦੋਂ ਤੋਂ ਇਹ ਆਪਰੇਸ਼ਨ ਸੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ, ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਅ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇੱਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ।
ਸਰ, ਪਹਿਲਾਂ ਤੁਸੀਂ ਪਹਿਲੇ ਦੱਸਿਆ ਕਿ ਜਿਹੜੀ ਜਗ੍ਹਾ ਤੋਂ ਇਹ ਰਹਿਣ ਵਾਲੇ?
ਦੇਖੋ, ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ, ਜਿਹੜੇ ਟਰਾਂਸ ਬਾਰਡਰ ਸਮਗਲਿੰਗ 'ਚ ਇਨਵੋਲਵਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ, ਅਸੀਂ ਸਾਰਿਆਂ ਤੇ ਨਜ਼ਰ ਰੱਖਦੇ ਹਾਂ। ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ। ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਜੀ, ਕਾਫੀ ਇੰਪੋਰਟੈਂਟ ਮੋਡਿਊਲ ਸੀ।
ਸਰ, ਇਹ ਬਾਰਡਰ ਡਿਸਟ੍ਰਿਕਟ, ਬਾਰਡਰ ਵਿਲੇਜਸ ਦੇ ਦੋਵੇਂ ਨੌਜਵਾਨ ਨੇ ਤੇ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਹੋ ਜੇਲ੍ਹ ਦੇ ਵਿੱਚ ਬੈਠਾ, ਉਹਦਾ ਉਹਦਾ ਵੀ ਕਨੈਕਸ਼ਨ ਇਹਨਾਂ ਦੇ ਨਾਲ?
ਹਾਂ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ, ਉਹ ਵੀ ਗੁਰਦਾਸਪੁਰ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ ਤੁਹਾਨੂੰ, ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਅ, ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਵਿੱਚ ਦੋਸ਼ੀ ਨੇ ਤੇ ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਦੇ ਨਾਲ ਵੀ ਜੁੜੇ ਨੇ। ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ ਨਾਮ ਦੇ ਦੋ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਵੀਹ ਤੋਂ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ ਤੇ ਉੱਥੇ ਦੱਸ ਦਈਏ ਇਹ ਪਿੰਡ ਰਾਦਿਆ ਦੇ ਰਹਿਣ ਵਾਲੇ ਨੇ। ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਾਰਤੀ ਅ, ਫੌਜ ਦੇ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਦੇ ਨਾਲ ਸਾਂਝੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ ਤੇ ਇਹਨਾਂ ਨੂੰ ਇਸ ਬਦ- ਇਸ ਬਦਲੇ ਦੇ ਵਿੱਚ ਇੱਕ ਲੱਖ ਰੁਪਏ ਤੱਕ ਜਿਹੜੇ ਨੇ ਉਹ ਮਿਲ ਚੁੱਕੇ ਨੇ ਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਵੀ ਪੁੱਛਗਿੱਛ ਕਰ ਅ, ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਇਸ ਮੌਕੇ ਤੇ ਜਤਾਈ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਪਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ, ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ I S I ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ I S I ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, I S I C, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ
ਰਿਕਵਰੀ ਵੀ ਹੋਈ?
ਲਾਂਗੇ। ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ ਆ। Thank you.
Sir, ਕੋਈ ਕੁਝ ਮੋਬਾਈਲ ਵੀ ਇਹਦਾ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ, ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਆ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਇਹਨਾਂ ਦਾ
ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਆ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਜੀ।
ਸਰ, ਜੰਗ ਦੇ ਦੌਰਾਨ ਕੋਈ ਨੂੰ ਜਾਣਕਾਰੀ ਦਿੱਤੀ ਤਾਂ ਕੋਈ?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨ ਲੀਕ ਕੀਤੀਆਂ ਸੀ।
ਸਰ, ਇੱਦਾਂ ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹੜੀਆਂ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਕੀ ਹੈ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਏ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਏ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਅ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇੱਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ।
ਸਰ, ਜਿਵੇਂ ਤੁਸੀਂ ਪਹਿਲੇ ਵੀ ਦੱਸਿਆ ਕਿ ਜਿਹੜੀ ਜਗ੍ਹਾ ਤੋਂ ਇਹ ਰਹਿਣ ਵਾਲੇ।
ਸਰ, ਆਪਰੇਸ਼ਨ ਸਿੰਦੂਰ ਦੌਰਾਨ ਰਡਾਰ ਤੇ ਰਹੇ ਨੇ ਪੁਲਿਸ ਦੇ ਆਏ ਨੇ।
ਦੇਖੋ, ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ, ਜਿਹੜੇ ਟਰਾਂਸ ਬਾਰਡਰ ਸਮਗਲਿੰਗ 'ਚ ਇਨਵੋਲਵਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ, ਅਸੀਂ ਸਾਰਿਆਂ ਤੇ ਨਜ਼ਰ ਰੱਖਦੇ ਹਾਂ। ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ। ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ, ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ। ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਜੀ, ਕਾਫੀ ਇੰਪੋਰਟੈਂਟ ਮੋਡਿਊਲ ਸੀ।
ਸਰ, ਇਹ ਬਾਰਡਰ ਡਿਸਟ੍ਰਿਕਟ, ਬਾਰਡਰ ਵਿਲੇजेस ਦੇ ਦੋਵੇਂ ਨੌਜਵਾਨ ਨੇ, ਤੇ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਹੋ ਜੇਲ੍ਹ ਦੇ ਵਿੱਚ ਬੈਠਾ, ਉਹਦਾ ਉਹਦਾ ਵੀ ਕਨੈਕਸ਼ਨ ਉਹਨਾਂ ਦੇ ਨਾਲ?
ਹਾਂ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ, ਉਹ ਵੀ ਗੁਰਦਾਸਪੁਰ।
ਅਜੇ ਕੋਈ ਨਹੀਂ ਕਰਾਇਆ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ ਤੁਹਾਨੂੰ, ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਅ, ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਵਿੱਚ ਦੋਸ਼ੀ ਨੇ ਤੇ ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਦੇ ਨਾਲ ਵੀ ਜੁੜੇ ਨੇ। ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ ਨਾਮ ਦੇ ਦੋ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਵੀਹ ਤੋਂ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ ਤੇ ਉੱਥੇ ਦੱਸ ਦਈਏ ਇਹ ਪਿੰਡ ਰਾਦਿਆ ਦੇ ਰਹਿਣ ਵਾਲੇ ਨੇ। ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਾਰਤੀ ਫ- ਫੌਜ ਦੇ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਦੇ ਨਾਲ ਸਾਂਝੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ ਤੇ ਇਹਨਾਂ ਨੂੰ ਇਸ ਬਦ- ਇਸ ਬਦਲੇ ਦੇ ਵਿੱਚ ਇੱਕ ਲੱਖ ਰੁਪਏ ਤੱਕ ਜਿਹੜੇ ਨੇ ਉਹ ਮਿਲ ਚੁੱਕੇ ਨੇ ਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਵੀ ਪੁੱਛਗਿੱਛ ਕਰ ਅ, ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਇਸ ਮੌਕੇ ਤੇ ਜਤਾਈ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਪਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ।
ਉਹਨਾਂ ਦੇ ਜ਼ਰੀਏ ਹੀ I S I ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ I S I ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ
ਰਿਕਵਰੀ ਵੀ ਹੋਈ ਕੋਈ?
ਅ, ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ। Thank you.
Sir, ਕੋਈ ਕੁਝ ਮੋਬਾਈਲਸ ਵੀ ਇਹਦਾ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ, ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ?
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਜੀ।
ਸਰ, ਜੰਗ ਦੇ ਦੌਰਾਨ ਕੋਈ ਇਹਨੂੰ ਜਾਣਕਾਰੀ ਦਿੱਤੀ ਤਾਂ ਕੋਈ?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨ ਲੀਕ ਕੀਤੀਆਂ।
ਸਰ, ਇਹਦਾ ਅਹ, ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹੜੀਆਂ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਕੀ ਹੈ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਵੇ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਈ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ, ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ, ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਅ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇੱਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ।
ਸਰ, ਜਿਹੜਾ ਤੁਸੀਂ ਪਹਿਲੇ ਵੀ ਦੱਸਿਆ ਕਿ ਜਿਹੜੀ ਜਗ੍ਹਾ ਤੋਂ ਇਹ ਰਹਿਣ ਵਾਲੇ।
ਸਰ, ਆਪਰੇਸ਼ਨ ਸਿੰਦੂਰ ਦੌਰਾਨ ਰਡਾਰ ਤੇ ਰਹੇ ਨੇ ਪੁਲਿਸ ਦੇ ਆਏ ਨੇ।
ਦੇਖੋ, ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ, ਜਿਹੜੇ ਟਰਾਂਸ ਬਾਰਡਰ ਸਮਗਲਿੰਗ 'ਚ ਇਨਵੋਲਵਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ, ਅਸੀਂ ਸਾਰਿਆਂ ਤੇ ਨਜ਼ਰ ਰੱਖਦੇ ਹਾਂ। ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ। ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਜੀ, ਕਾਫੀ ਇੰਪੋਰਟੈਂਟ ਮੋਡਿਊਲ ਸੀ।
ਸਰ, ਇਹ ਬਾਰਡਰ ਡਿਸਟ੍ਰਿਕਟ, ਬਾਰਡਰ ਵਿਲੇਜਸ ਦੇ ਦੋਵੇਂ ਨੌਜਵਾਨ ਨੇ, ਤੇ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਹੋ ਜੇਲ੍ਹ ਦੇ ਵਿੱਚ ਬੈਠਾ, ਉਹਦਾ ਉਹਦਾ ਵੀ ਕਨੈਕਸ਼ਨ?
ਹਾਂ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ, ਉਹ ਵੀ ਗੁਰਦਾਸਪੁਰ।
ਅਜੇ ਕੋਈ ਨਹੀਂ ਕਰਾਇਆ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ ਤੁਹਾਨੂੰ, ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਅ, ਦੁਸ਼ਮਣ ਦੇਸ਼ ਨੂੰ ਮੁਹੱਈਆ ਕਰਵਾਉਣ ਦੇ ਵਿੱਚ ਦੋਸ਼ੀ ਨੇ ਤੇ ਇਹਨਾਂ ਗ੍ਰਿਫਤਾਰ ਜਾਸੂਸਾਂ ਕੋਲੋਂ ਹਥਿਆਰ ਵੀ ਬਰਾਮਦ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਜਦਕਿ ਇਹਨਾਂ ਦੇ ਤਾਰ ਹੈਰੋਇਨ ਦੀ ਤਸਕਰੀ ਦੇ ਨਾਲ ਵੀ ਜੁੜੇ ਨੇ। ਸੁਖਪ੍ਰੀਤ ਸਿੰਘ ਅਤੇ ਕਰਨਵੀਰ ਸਿੰਘ ਨਾਮ ਦੇ ਦੋ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਵੀਹ ਤੋਂ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ। ਤੇ ਉੱਥੇ ਦੱਸ ਦਈਏ, ਇਹ ਪਿੰਡ ਰਾਦਿਆਂ ਦੇ ਰਹਿਣ ਵਾਲੇ ਨੇ। ਜੀਆਈਜੀ ਸਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਾਰਤੀ ਫ- ਫੌਜ ਦੇ ਮੂਵਮੈਂਟ ਦੀਆਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਨਾਲ ਜੁੜੀਆਂ ਕਈ ਜਾਣਕਾਰੀਆਂ ਦੁਸ਼ਮਣ ਦੇਸ਼ ਦੇ ਨਾਲ ਸਾਂਝੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ ਤੇ ਇਹਨਾਂ ਨੂੰ ਇਸ ਬਦ- ਇਸ ਬਦਲੇ ਦੇ ਵਿੱਚ ਇੱਕ ਲੱਖ ਰੁਪਏ ਤੱਕ ਜਿਹੜੇ ਨੇ ਉਹ ਮਿਲ ਚੁੱਕੇ ਨੇ ਤੇ ਇਹਨਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਵੀ ਪੁੱਛਗਿੱਛ ਕਰ ਅ, ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਇਸ ਮੌਕੇ ਤੇ ਜਤਾਈ ਜਾ ਰਹੀ ਹੈ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਅ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅ, ਧਿਆਨ ਚ ਆ ਗਈਆਂ ਆ। ਪੰਜਾਬ, ਹਿਮਾਚਲ ਐਂਡ ਜੇ ਐਂਡ ਕੇ ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ। ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੇਟ ਇਨਫੋਰਮੇਸ਼ਨਸ ਲੀਕ ਕਰਨ 'ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਆ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਵੀ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ 'ਚ ਲੈ ਕੇ ਜਾਵਾਂਗੇ ਜੀ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਵੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅ, ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਰਿਕਵਰੀ ਵੀ ਹੋਈ?
ਅ, ਇਹਨਾਂ ਤੋਂ ਅ, ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ। Thank you.
Sir, ਕੋਈ ਕੁਝ ਮੋਬਾਈਲ ਸੀ ਇਹਦਾ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ, ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ?
ਸਰ, ਇਹਨਾਂ ਦਾ
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰਾਂ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅ, ਇੱਕ ਟੈਰਰਿਸਟ ਐਕਟ ਹੁੰਦਾ ਆ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੇਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ ਜੀ।
ਸਰ, ਜੰਗ ਦੇ ਦੌਰਾਨ ਕੋਈ ਇਹਨੂੰ ਜਾਣਕਾਰੀ ਦਿੱਤੀ ਤਾਂ ਕੋਈ?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨ ਲੀਕ ਕੀਤੀਆਂ।
ਸਰ, ਇਹਦਾ ਅਹ, ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹੜੀਆਂ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੇਟ ਇਨਫੋਰਮੇਸ਼ਨ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਕੀ ਹੈ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਏ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਏ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ।